ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। ਆਗੇ ਸਾਖੀ ਚੌਬੀਸਵੀਂ ਪ੍ਰਾਰੰਭ हुई। दोहरा। कूच वहां से श्री गुरु किया, चले मौज के साथ। निर्भोग निर्मोहगढ़ में पहुंचे हैं, ਲੈ ਸਿੰਘ ਸਾਧੂ ਸਾਥ। ਚੌਪਈ। ਡੇਰੇ ਤੰਬੂ ਲਗਾਏ ਪਾਰੀ, ਜਰੀਦਾਰ ਕਨਾਤ ਸਵਾਰੀ। ਬੈਠੇ ਗੁਰ ਦੀਵਾਨ ਮਝਾਰੀ, ਸਿੱਖ ਕਹੇ ਰਖ ਪੈਜ ਹਮਾਰੀ। ਤਾਂ ਸ੍ਰੀ ਗੁਰੂ ਜੀ ਨਿਰਮੋਹਗੜ੍ਹ ਵਿਖੇ ਦੀਵਾਨ ਲਗਾਏ, ਸੋਭਤੇ ਪਏ। ਸਿੰਘਾਂ ਅਰਜ਼ ਕਰੀ, ਜੀ ਸੱਚੇ ਪਾਤਸ਼ਾਹ, ਧੀ ਦਾ ਮੰਗੇਵਾ ਤੇ ਵਿਆਹ ਦੀ ਰੀਤ ਮਰਿਆਦਾ ਦੱਸੋ। ਬਚਨ ਹੁਆ, ਜਦ ਵਰ ਘਰ ਤੁਹਾਡੇ ਪਸੰਦ ਆ ਜਾਵੇ, ਲੜਕੀ ਦਾ ਮਾਂ ਤੇ ਪਿਓ ਰਹੇ ਤਿੰਨ ਦਿਨ ਕੁੜਮਾਂ ਦੇ ਘਰ, ਜੈਸਾ ਅੰਨ ਪੱਕੇ ਖਾਓ। ਫਿਰ ਕੁੜਮ ਕੁੜਮਣੀ ਕੋ ਬੁਲਾਓ, ਆਪਣੇ ਘਰੇ ਰੱਖੋ ਤਿੰਨ ਦਿਨ। ਜਬ ਆਪਸ ਵਿੱਚ ਮਨ ਪੱਕਾ ਹੋ ਜਾਵੇ, ਦ੍ਰਿੜ ਚਿੱਤ ਹੋ ਜਾਵੇ, ਪਰ ਕੋਈ ਕਪਟ ਕੀ ਬਾਤੇਂ ਨਾ ਹੋਵੇ, ਕੋਈ ਤਰ੍ਹਾਂ ਦੀ ਸ਼ੇਖੀ ਝੂਠ ਬੋਲਣਾ ਨਹੀਂ, ਕਰਨਾ ਆਗਿਆ ਮਾਨ ਸਿੱਖ ਸਿੱਖਣੀ ਸਭ ਦੇਖ ਕਰ ਕੁੜਮਾਂ ਦੇ ਘਰ ਜਾ ਕੇ ਰਹੇ। ਕੁੜਮ ਕੁੜਮਣੀ ਕੋ ਬੁਲਾਕਰ ਤਿੰਨ ਦਿਨ ਰੱਖਿਆ, ਲੜਕੀ ਦਿਖਲਾਈ ਤੇ ਗਰੀਬੀ ਸੇ ਕਹਾ, ਸਾਨੂੰ ਕਬੂਲ ਕਰੋ ਜੀ। ਕੁੜਮ ਕੁੜਮਣੀ ਮਨ ਮਨਾ ਕੇ ਗੁਰੂ ਕੇ ਦੀਦਾਰ ਕਰ ਖੁਸ਼ੀ ਸੇ ਘਰ ਕੋ ਗਏ। ਫਿਰ ਸਿੱਖ ਸਿੱਖਣੀ ਆਨ ਕਰ ਅਰਜ਼ ਕੀਤੀ। ਬਚਨ ਹੁਆ, ਸਵਾ ਰੁਪਇਆ ਤੇ ਗੁੜ ਦੀ ਰੋੜੀ ਗੁਰਦੁਆਰੇ ਬੈਠ ਕੇ ਦੇਵੋ, ਸਾਹੇ ਚਿੱਠੀ ਵੀ ਸਾਥ ਹੀ ਦੇਵੋ। ਫਿਰ ਕੜਾਹ ਪ੍ਰਸ਼ਾਦ ਕਰਕੇ ਪੰਚਾਂ ਕੋ ਬੁਲਾ ਕੇ ਭਾਈਓਂ ਕੇ ਸਾਹਮਣੇ ਗੁੜ ਦੀ ਰੋੜੀ ਤੇ ਸਾਹੇ ਚਿੱਠੀ ਦਿੱਤੀ। ਖੁਸ਼ ਹੋ ਕੇ ਕੁੜਮ ਕੁੜਮਣੀ ਹੱਥ ਜੋੜ ਕੇ ਗੁਰੂ ਜੀ ਕੇ ਚਰਨਾਂ ਦਾ ਧਿਆਨ ਧਰ ਕੇ ਅਰਦਾਸ ਕਰਕੇ ਕੜਾਹ ਪ੍ਰਸ਼ਾਦ ਵਰਤਾਇਆ। ਨੀਂਗਰ ਨੂੰ ਖੁਲਾਇਆ, ਰੋੜੀ ਝੋਲੀ ਪਾਈ, ਰਾਗੀ ਨੂੰ ਅਰਦਾਸ ਕਰਾਈ ਅਰ ਲਾਗੀ ਨੂੰ ਲਾਗ ਦਿਆ, ਖਿਲਾ ਕੇ ਰੁਖਸਤ ਕੀਆ। ਲਾਗੀ ਮੱਥਾ ਟੇਕ ਕੇ ਚਲਤਾ ਪਿਆ। ਫਿਰ ਸਿੱਖ ਅਰਜ਼ ਕੀਤੀ, ਜੀ ਵਿਆਹ ਕਿਸ ਤਰ੍ਹਾਂ ਕਰੀਏ? ਵਿਆਹ ਥੀਂ ਪਹਿਲਾਂ ਪਾਠ ਗੁਰੂ ਗ੍ਰੰਥ ਜੀ ਕਾ ਕਰਾਓ, ਢੋਲ ਨਹੀਂ ਵਜਾਓ, ਅਤਿਥ ਵਿਹੰਗਮ ਨੂੰ ਭੋਜਨ ਛਕਾਓ। ਫੇਰ ਜਦ ਜੰਝ ਆਵੇ, ਲੜਕੀ ਨੂੰ ਘੋੜੀ ਹੇਠੋਂ ਨਹੀਂ ਲੰਘਾਵਣਾ, ਚੂੜਾ ਦੰਦ ਦਾ ਨਹੀਂ ਪਾਵਣਾ, ਜਥਾ ਸ਼ਕਤ ਚਾਂਦੀ ਦਾ ਚੂੜਾ ਪਾਉਣਾ, ਤੇਲ ਚੜਾਉਣਾ, ਗਾਨਾ ਬੰਨੋ। ਸਿੱਖ ਆਗਿਆ ਕਰੀ ਪਾਏ ਕਰ ਘਰ ਕੋ ਗਿਆ। ਸਭ ਕਾਰਜ ਖੁਸ਼ੀ ਸੇ ਆਨੰਦ ਸੇ ਲੱਗਾ ਕਰਨ। ਇੱਕ ਔਰ ਚਾਰ ਸਿੰਘ ਪ੍ਰੇਮ ਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਸ਼ਬਦ ਮੀਠੀ ਸਤਰ ਸੇ ਪੜ੍ਹੇ। ਪੀਛੇ ਮਾਈ ਬੀਬੀਆਂ ਲੜਕੀਆਂ ਪ੍ਰੀਤ ਸੇ ਸ਼ਬਦ ਪੜ੍ਹਨ। ਐਸਾ ਸੁੰਦਰ ਗੀਤ ਪਾਸੇ ਸਾਰੀ ਰਾਤ ਜਲਦੀ ਬੀਤ ਜਾਵੇ। ਕੁੜਮ ਜੰਝ ਬੰਨ੍ਹ ਕੇ ਨੀਂਗਰ ਨੂੰ ਘੋੜੀ ਪਰ ਚੜ੍ਹਾ ਕੇ ਲੈ ਆਏ। ਗਾਂਵ ਕੇ ਲੋਗ ਅੱਗੋਂ ਲੈਣ ਗਏ।
ਬੜੀ ਪ੍ਰੀਤ ਸੇ ਡੇਰਾ ਕਰਵਾਇਆ। ਸਿੱਖ ਦੇ ਘਰ ਗੁਰੂ ਮਹਾਰਾਜ ਆਪ ਆਏ। ਬਚਨ ਕੀਤਾ, ਘੋੜੀ ਹੇਠੋਂ ਲੜਕੀ ਨੂੰ ਨਾ ਲੰਘਾਉਣਾ। ਉਸ ਵਕਤ ਲੜਕੇ ਲੜਕੀ ਨੂੰ ਅੰਮ੍ਰਿਤ ਛਕਾਇਆ। ਵੇਦੀ ਗੱਡੀ ਗਊ ਦੇ ਘਿਓ ਸਾਥ ਹਵਨ ਕਰੇ, ਕੜਾਹ ਪ੍ਰਸ਼ਾਦ ਛਕਾਇਆ। ਲਾਵਾਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪੜ੍ਹ ਕੇ ਚਾਰ ਫੇਰੇ ਦੀਏ। ਫੇਰ ਗੁਰਾਂ ਅੱਗੇ ਮੱਥਾ ਟੇਕਿਆ। ਸਵਾ ਰੁਪਇਆ ਗ੍ਰੰਥੀ ਨੂੰ ਭੇਟਾ ਦਿੱਤੀ, ਰਾਗੀਆਂ ਨੂੰ ਭੇਟਾ ਦਿੱਤੀ ਸਵਾ ਰੁਪਇਆ। ਹੋਰ ਯਥਾ ਸ਼ਕਤ ਭੇਟ ਦੇਣੀ ਲਾਗੀਆਂ ਨੂੰ। ਕੁੜਮਾਂ ਨੇ ਹੋਰ ਦਾਜ, ਗਹਿਣਾ, ਬਰਤਨ ਕੁੜਮਾਂ ਨੂੰ ਗੁਪਤ ਦਿੱਤਾ। ਯਥਾ ਸ਼ਕਤ ਜਾਂਝੀਆਂ ਨੂੰ ਘਰ ਹੁੰਦਾ ਪ੍ਰਸ਼ਾਦ ਛਕਾਵਣਾ। ਯਥਾ ਸ਼ਕਤ ਵਿਹੰਗਮਾਂ ਨੂੰ ਪ੍ਰਸ਼ਾਦ ਛਕਾਇਆ। ਸੇਵਾ ਕਰੀ। ਸਤਿਗੁਰਾਂ ਕਹਿਆ, ਤੂੰ ਸਾਡੀ ਗਤੀ ਹੋਈ ਹੈ। ਮਹਾਰਾਜ ਜੀ, ਗੋਤ ਕੁਨਾਲਾ ਕਰਨਾ ਹੈ, ਕੜਾਹ ਪ੍ਰਸ਼ਾਦ ਕਰਾਓ। ਜਿਨ੍ਹਾਂ ਤਾਂ ਅੰਮ੍ਰਿਤ ਛਕਿਆ ਹੈ, ਉਹ ਤਾਂ ਬੇਸ਼ੱਕ ਇਕੱਠਿਆਂ ਬੈਠ ਕੇ ਛਕ ਲੈਣ, ਬਾਕੀ ਵੱਖੋ ਵੱਖ ਖਾਵਣ। ਫਿਰ ਡੋਲਾ ਲੈ ਕੇ ਬੜੀ ਖੁਸ਼ੀ ਨਾਲ ਤੁਰੇ। ਕੋਈ ਸਿੱਖਣੀ ਨੇ ਰੁਦਨ ਨਾ ਕੀਆ। ਗੁਰੂ ਜੀ ਡੇਰੇ ਆਏ, ਆਰਾਮ ਕੀਆ। ਸਿੱਖਾਂ ਫੇਰ ਅਰਜ਼ ਕੀਤੀ, ਜੀ ਜਿਹੜੀ ਸਾਹਿਬ ਚਿੱਠੀ ਭੇਜੀ ਸੀ, ਉਸ ਵਿੱਚ ਕੀ ਲਿਖ ਕੇ ਭੇਜਿਆ ਸੀ, ਇਹ ਵੀ ਕਿਰਪਾ ਕਰਕੇ ਦੱਸੋ ਜੀ। ਬਚਨ ਕੀਤਾ, ਪੰਚ ਪਰਵਾਨ ਪੰਚ ਪ੍ਰਧਾਨ, ਪੰਚੇ ਪਾਵਹਿ ਦਰਗਹਿ ਮਾਨ, ਪੰਚੇ ਸੋਹੇ ਦਰ ਰਾਜਾਨ, ਪੰਚਾ ਕਾ ਗੁਰ ਏਕ ਧਿਆਨ। ਇਹ ਸਾਰੀ ਪੌੜੀ ਲਿਖੀ ਸੀ। ਇਸ ਦਾ ਕੀ ਮਹਾਤਮ ਹੈ? ਕੁੜਮ ਨੂੰ ਬੇਨਤੀ ਸੰਯੁਕਤ ਕਹਾ ਜਾਂਦਾ ਹੈ, ਵਿੱਤ ਸਮਾਨ ਜਾਂਝੀ ਲਿਆਵਣੇ, ਜਿਸ ਤਰ੍ਹਾਂ ਕੁੜਮ ਦੀ ਪੱਤ ਰਹੇ। ਇਹ ਵਾਰਤਾ ਮੰਨ ਕਰ ਸਿੱਖ ਚਲੇ ਗਏ। ਫਿਰ ਸਾਹਿਬਾ ਦੀਵਾਨ ਲਗਾਇਆ। ਪ੍ਰਾਤঃ ਕਾਲ ਸਤਿਗੁਰੂ ਜੀ ਤਖਤ ਪਰ ਬਿਰਾਜੇ। ਰਾਗੀ ਉੱਚੀ ਸੁਰ ਸੇ ਕੀਰਤਨ ਲੱਗੇ ਕਰਨ। ਆਸਾ ਦੀ ਵਾਰ ਦਾ ਭੋਗ ਪਾਇਆ, ਪ੍ਰਸ਼ਾਦ ਵਰਤਾਇਆ। ਪਿੱਛੇ ਸਿੱਖਾਂ ਅਰਜ਼ ਕੀਤੀ, ਜੀ ਗਰੀਬ ਦੇ ਵਿਆਹ ਦੀ ਇਹ ਰੀਤ ਹੈ ਤੇ ਧਨੀ ਕੀਕਰ ਵਿਆਹ ਕਰਨਗੇ? ਗੁਰੂ ਬਚਨ ਕੀਤਾ, ਪੁੱਤਰ ਦੇ ਵਿਆਹ ਤੇ ਜੇਕਰ ਬਹੁਤ ਲਾਗਤ ਲੱਗਦੀ ਹੈ, ਧਨੀ ਧੀ ਦਾ ਵਿਆਹ ਬਹੁਤੀ ਲਾਗਤ ਲਗਾ ਕੇ ਕਰੇ ਤਾਂ ਗਰੀਬ ਦੁਖੀ ਹੋਤੇ ਹਨ, ਉਹਨਾਂ ਕੋ ਹਾਨ ਹੋਤੀ ਹੈ। ਇਸੇ ਲਈ ਗਰੀਬ ਧੀਆਂ ਕੋ ਮਾਰ ਦਿੰਦੇ ਹਨ। ਇਸ ਪਾਪ ਕਰਨ ਸੇ ਉਹਨਾਂ ਦੀ ਕੁੱਲ ਮਾਰੀ ਜਾਂਦੀ ਹੈ। ਧੀ ਨੂੰ ਘੋੜੀ ਹੇਠੋਂ ਲੰਘਾਵਣਾ ਦੋਸ਼ ਹੈ। ਮਾਨੁਖ ਨਾਲ ਧੀਆਂ ਦਾ ਸੰਜੋਗ ਹੈ, ਪਸ਼ੂ ਸਾਥ ਨਹੀਂ ਹੋਤਾ। ਸਿੱਖੋ, ਇਹ ਪੂਰੀ ਮਰਿਆਦਾ ਹੈ। ਜੇ ਕੋਈ ਇਸਕੋ ਤੋੜੇਗਾ, ਉਸਕੋ ਧੀਆਂ ਮਾਰਨ ਵਾਲਿਆਂ ਦੀ ਹੱਤਿਆ ਲੱਗੇਗੀ। ਐਸੇ ਹੀ ਗੁਪਤ ਧੀ ਜਵਾਈ ਕੁੜਮ ਨੂੰ ਦੇਵੇ, ਬਹੁਤ ਪੁੰਨ ਹੋਵੇਗਾ। ਦਖਲਾ ਕੇ ਪੁੰਨ ਨਹੀਂ ਹੈ। ਸਿੱਖੋ, ਗਰੀਬਾਂ ਨੂੰ ਸਤਾਵਣਾ ਨਹੀਂ। ਗਰੀਬਾਂ ਦੇ ਸਾਹਮਣੇ ਧੀਆਂ ਨੂੰ ਦਾਤ ਦੇ ਕੇ ਵੱਡਾ ਨਾਮ ਕਰਕੇ ਜਲਾਉਣਾ ਦੋਸ਼ ਹੈ। ਜੋ ਨਹੀਂ ਮੰਨੇਗਾ, ਉਸ ਨੂੰ ਗੁਰੂ ਕੇ ਹੁਕਮ ਦਾ ਦੋਸ਼ ਲੱਗੇਗਾ। ਜਦੋਂ ਧੀ ਵਿਆਹੀ ਜਾਏ, ਫੇਰ ਜਦ ਪੇਕੇ ਮਿਲਣ ਆਵੇ, ਲਾਗੀ ਦੇ ਨਾਲ ਧੀ ਨੂੰ ਨਹੀਂ ਤੋਰਨਾ। ਦੋਹਰਾ। ਗੁਰੂ ਜੀ ਪਰ ਉਪਕਾਰ ਕਰ ਵਿਆਹ ਕੀ ਦਸੀ ਰੀਤ, ਬਦਲਾਈ ਸ਼੍ਰੀ ਗੁਰੂ ਜੀ ਮਾਨੀ ਸੋ ਸਿੱਖ ਧਰ ਪ੍ਰੀਤ। ਹੋਈਆਂ ਗਲਤੀਆਂ ਲਈ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।